ਹਾਂਜੀ।
ਲੜਾਈ ਹੋ ਗਈ ਯਾਰ।
ਲੜਾਈ ਹੋ ਗਈ, ਉਹਦੇ ਦਾਰੂ ਪਿੱਛੇ ਲੜ ਪਏ, ਝੂਟੇ ਪਿੱਛੇ।
ਉਹ
ਇਹ ਕਿੱਥੇ ਲੱਗੀ ਹੋਈ ਹੈ ਚੰਡੋਲਾ?
ਇਹ ਲੱਗੀ ਹੈ Chapar.
ਓਏ ਇੱਧਰ ਹੋ ਜਾ ਓਏ, ਲੜਾਈ ਹੋਈ ਹੋਈ ਆ ਉਹਦੇ।
ਲੱਗਿਆ ਹੋਇਆ Chapar ਪਹੁੰਚ ਚੁੱਕੇ ਆ ਇਸ ਟਾਈਮ। ਉਹ
ਮਗਰ ਵੀ ਦਿਖਾ ਇਹਨੂੰ।
ਉਹ ਤਾਂ ਬੰਦ ਹੋ ਗਿਆ। ਲੇਟ ਸਾਡੇ ਨਾਲ ਬਹੁਤ ਮਾੜੀ ਹੋ ਗਈ ਆ।
ਓ ਹਾਂ ਹਾਂ ਹਾਂਜੀ।
ਕੀ ਚਾਹੀਦਾ? ਮੇਲਾ ਚਾਹੀਦਾ।
ਤੇਰਾ ਬੌਂਡ ਚਾਹੀਦੀ ਕੀ ਚਾਹੀਦਾ ਆ ਯਾਰ?
ਉਹ ਬਹੁਤ ਕੁੜੀਆਂ ਹੀ ਹੋਣ ਲੱਗ ਗਈਆਂ ਉਹਨਾਂ ਰਿਕਾਰਡਿੰਗਾਂ ਜੀ ਲਾਈਵ ਚੱਲਦੀ ਆ ਉਹਦੀ ਹੁਣ।
ਘੈਂਟ ਆ ਵੇ। ਲੱਕ ਲੱਤਾਂ ਜਿਹੀਆਂ ਮਾਰਦੀ ਹੁੰਦੀ ਆ ਸਾਲੀਆਂ, ਸੈੱਟ ਕਰੀ ਜਾਂਦਾ।
ਉਹ ਨਹੀਂ ਯਾਰ, ਲਾਈਟ ਨਹੀਂ ਮੇਰੇ ਮੂੰਹ ਤੇ ਸਹੀ ਪੈ।
ਤੇਰੇ ਮੂੰਹ ਤੇ ਹਾਇਆ ਸੀ ਕਿਹੜਾ ਦੀਨੇ ਆ।
ਬਾਹਰ ਬਹਿ ਜਾ।
ਠੀਕ ਆ,
ਮੂਹਰੇ ਹੋ ਜਾ ਬਾਹਰ, ਮੂਹਰੇ ਹੋ ਸਾਲਿਆ।
ਫੋਨ ਬਾਹਰ ਰੱਖ ਦੇ, ਉਹਦੇ ਵਿੱਚ ਵਿਚਾਰੇ ਜਿਹੜਾ ਆਏ ਤੇ ਕੰਮ ਦਾ ਪਾਣੀ ਛੱਡ ਕੇ।
ਤੇ ਸ਼ੁਰੂ ਕਰੀਏ ਜੀ।
ਕਰ ਲਾ ਗੱਲ ਆ ਯਾਰ ਉਹ।
ਇਹ ਸਾਲਾ ਜਿਵੇਂ ਕਦੇ ਆਇਆ ਨਹੀਂ ਹੁੰਦਾ ਇਹ।
ਤੇ ਹਾਂਜੀ ਵੀਰੇ, ਅੱਜ ਆਪਾਂ ਇੱਕ ਫੇਰ ਨਵਾਂ ਬਲੌਗ ਬਣਾਉਣ ਲੱਗੇ ਸੀ।
ਇਹ ਤਾਂ ਬੁਰਜ ਕੀਮਾ ਨਹੀਂ ਜਾਂਦਾ।
ਨਵੇਂ ਬਲੌਗ 'ਚ ਅਸੀਂ ਚੱਲੇ ਆ ਛਪਾਰ ਦੇ ਮੇਲੇ ਤੇ।
ਆਪਾਂ ਚੱਲੇ ਆ ਵੀਰੇ ਛਪਾਰ ਦੇ ਮੇਲੇ ਤੇ।
ਦੀਦਾ ਤਾਂ ਹੈ ਨਹੀਂ ਗੱਲ।
ਆ ਜਿਹੜਾ ਬਾਈ ਸਾਡਾ ਡਰਾਈਵਰ, ਇਹਨੂੰ ਰਾਹਾਂ ਦਾ ਨਹੀਂ ਪਤਾ।
ਹਾਂਜੀ, ਇਹਨੂੰ ਰਾਹ ਦਾ ਥੋੜਾ ਜਿਹਾ ਘੱਟ ਪਤਾ ਜੀ, ਤੇ ਤਾਂ ਕਰਕੇ ਸਾਨੂੰ ਦੱਸਣਾ ਪੈ ਰਿਹਾ ਨਾਲ ਦੀ ਨਾਲ।
ਨਾ ਬਾਬੇ, ਚੰਡੋਲਾਂ ਲੱਗੀਆਂ ਹੋਈਆਂ ਉੱਥੇ। ਕਹਿੰਦੇ ਚੰਡੋਲਾ, ਕਹਿੰਦੇ 100 ਰੁਪਏ ਚੰਡੋਲਾਂ ਕੀਤੀਆਂ ਪਈਆਂ।
100 ਰੁਪਏ
ਪਹਿਲਾਂ 70, ਫਿਰ 80, ਹੁਣ 100 ਰੁਪਏ ਹੋ ਚੁੱਕੀ ਹੈ ਟਿਕਟ ਮੇਰੇ ਵੀਰੋ। ਡਰਾਈਵਰ ਦਾ ਸਾਡਾ ਬੇਇੱਜ਼ਤੀ। ਹਾਂਜੀ, ਕੀ ਹਾਲ ਚਾਲ ਦੋਸਤੋ?
ਹਾਂਜੀ ਵੀਰੇ, ਅੱਜ ਆਪਾਂ ਇੱਕ ਨਵਾਂ ਬਲੌਗ ਬਣਾਉਣ ਲੱਗੇ ਸੀ ਤੇ ਅੱਜ ਆਪਾਂ ਚੱਲੇ ਆ ਵੀਰੇ ਛਪਾਰ ਦੇ ਮੇਲੇ ਤੇ।
ਜਿਹੜੇ ਮੇਰੇ ਵੀਰਾਂ ਨੂੰ ਨਹੀਂ ਯਕੀਨ ਹੈਗਾ ਵੀ ਭੂਤਾਂ ਹੁੰਦੀਆਂ, ਉਹਨੂੰ ਦਿਖਾਉਨੇ ਆ ਭੂਤਾਂ ਸੁੰਨੇ ਰਾਹ ਦੇ ਵਿੱਚ ਕਿੱਥੇ ਹੁੰਦੀਆਂ ਗਾ।
ਕੈਮਰਾ ਘੁਮਾਓ।
ਕੈਮਰਾ।
ਇੱਕ ਤਾਂ ਸਾਡੇ ਨਾਲ ਹੀ ਆ ਬਾਈ ਆ ਤੇ ਗੱਡੀ ਚਲਾਉਂਦੀ ਆ।
ਓਕੇ, ਧਿਆਨ ਨਾਲ ਚੱਲੀ, ਇੱਥੇ ਘੇਰਨ ਵਾਲੇ ਖੜੇ ਹੁੰਦੇ ਆ, ਆਂਡੇ ਉਂਡੇ ਨਾ ਮਾਰਨ ਗੱਡੀ ਤੇ। ਓਏ ਆਹ ਦੇਖ ਸਕਦੇ ਹੋ ਗੱਡੀ ਦੀ ਰੋਸ਼ਨੀ ਆਪਣੀ ਬਹੁਤ ਹੈ।
ਇਹ ਬਾਈ ਥੋੜੀ ਜਿਹੀ ਗੱਡੀ ਦੀ ਲਾਈਟ ਦਿਖਾਉਂਦਾ ਤੁਹਾਨੂੰ, ਤੇ ਨਵੀਆਂ ਲਵਾਈਆਂ ਨੇ। ਇਹ ਬੰਦ ਕਰ ਕਰ ਲਾਈਟਾਂ ਦਿਖਾ ਰਿਹਾ।
ਲਾਈਟਾਂ ਸੀ।
ਹੋਰ ਕੀ।
ਉਹ ਤੂੰ ਜਿਹੜਾ ਕੱਤੇ ਦੇ ਨਾਲ ਲਾ ਲਈ ਓਏ।
ਦੇਖ ਕੇ ਚਲਾਓ ਵੀ।
ਅੱਗੇ ਮੈਂ ਜੋ ਕੱਤੇ ਦੇ ਨਾਲ ਵਾਲੇ ਬੌਬੀ ਯਾਦ ਆ ਗਿਆ ਮੈਨੂੰ, ਮੈਂ ਆਦਾ ਯਾਰ।
ਕਹਿੰਦੇ ਬਹੁਤ ਵੀ
ਸਾਲੇ ਨੇ
ਕਰਨਵੀਰ ਦੇ
ਕੱਤੇ ਦੇ
ਮੈਂ
ਵਿਆਹ ਨੂੰ ਇਹਨੇ ਸੂਏ ਚੜਾ ਲਈ ਸੀ।
ਡਰਾਈਵਰੀ ਦਿਖਾ ਦੀ ਸੀ ਕਹਿੰਦੇ।
ਬਹੁਤ ਮਾੜੀ ਗੱਲ ਹੈ।
ਕਹਿੰਦੇ ਅੱਧੀ ਰਾਤ ਨੂੰ ਕਹਿੰਦੇ ਤਾਂ ਸਾਲਿਆ
ਸਾਲਾ ਕਹਿੰਦਾ ਇਹ ਹੁਣ ਸਾਲੇ ਉੱਤੇ ਹੀ ਆ ਤੇ ਕੱਟ ਮਾਰ।
ਉੱਪਰ ਦੀ ਇਹਨੇ ਕੋਈ ਗੱਲ ਵੀ ਨਹੀਂ ਸੁਣੀ, ਕਰੀਏ ਮੈਂ ਹੀ ਚਲਾਉਂ।
ਤੁਸੀਂ ਵੀ ਕਹਿੰਦੇ ਪਈ ਆ।
ਕਹਿੰਦਾ ਮੈਂ ਹੀ ਚਲਾਉਣੀ ਓਏ, ਚਲਾ ਲਾ ਗੱਡੀ।
ਨਾਲੇ ਤੁਸੀਂ ਕਹਿੰਦੇ ਪਈ ਆ ਪਈ ਆ, ਮੋੜ ਦੇ, ਮੈਂ ਮੋੜਤੀ।
ਲੈ ਕੋਈ ਤਾਂ ਕਿਸੇ ਨੇ ਕਹੀ ਨਹੀਂ ਸਾਲੇ ਨੇ, ਆਪ ਹੀ ਦੇਖ ਤੂੰ ਤਾਂ ਨਾ ਦਿਨ ਦਿਖਿਆ ਹੀ ਨਹੀਂ।
ਗੱਡੀ ਜਾਂਦੀ
ਆਈ ਕੁੜਤੇ ਟਾਈਮ ਇੱਧਰ ਹੇਠ
ਉਹ ਵੀ ਸਾਰੇ ਕਿਸੇ ਦੀ ਪੀਤੀ ਨਹੀਂ।
ਆ ਚਿੱਟੇ ਸਾਡੇ ਕੁੜਤੇ ਜਿਹੇ ਪਾਏ।
ਦੇਖ ਯਾਰ,
ਇੱਕ ਬੰਦਾ ਤਾਂ ਉਲਟੀ ਕਰੀ ਜਾਂਦਾ ਜੀ।
ਕੌਣ?
ਉਲਟੀ ਵਾਲੇ ਬੰਦੇ ਤੇ ਚਾਨਣਾ ਪਾਓ ਮਾੜਾ ਜਿਹਾ।
ਆਹੋ, ਪਤਾ ਨਹੀਂ ਕਿਹੜਾ ਉਲਟੀਆਂ ਕਰੀ ਜਾਂਦਾ ਸੀ,
ਤੂੰ ਆਪ
ਉਲਟੀ ਵਾਲੇ ਬੰਦੇ ਤੇ ਚਾਨਣਾ।
ਪਤਾ ਨਹੀਂ ਕੌਣ ਕਰਦਾ ਸੀ ਨਾ ਉਲਟੀਆਂ।
ਤੂੰ ਹੀ ਜੀ।
ਬਹੁਤ ਮਾੜੀ ਗੱਲ ਹੈ।
ਇਹਦਾ
ਲੈ ਤੁਸੀਂ ਤਾਂ ਹੈ ਨਹੀਂ ਸੀ ਬਾਈ, ਮੈਂ ਤੇ ਗੁਰਵੀਰ ਤੇ ਜੱਸਾ ਸੀਗਾ।
ਪਿਛਲੇ ਸਾਲ ਵੀ ਆਪਾਂ ਗਏ ਸੀ, ਕੌਣ ਕੌਣ ਗਏ ਸੀ ਆਪਾਂ ਪਿਛਲੇ ਸਾਲ? ਹਾਂ, ਪਰ ਅੱਜ ਬੰਦਾ ਸਾਡੇ ਨਾਲ ਹੈ ਨਹੀਂਗਾ, ਉਹ ਪਤਾ ਨਹੀਂ ਕਿੱਧਰ ਨੂੰ ਗਿਆ ਹੋਇਆ ਵਾ। ਤੇ ਆਪਾਂ ਤਾਂ ਸਿੱਧਾ ਹੀ ਜਾਣਾ।
ਹਾਂ, ਸਿੱਧਾ ਹੀ ਆ। ਭੈਣ ਦਾ ਤੈਨੂੰ ਰਾਹਾਂ ਦਾ ਨਹੀਂ ਪਤਾ ਓਏ।
ਕੱਲ ਇੱਕ ਮੇਰਾ ਯਾਰ ਦੋਸਤ ਆਇਆ ਸੀਗਾ ਸਾਡੇ ਕੋਲ ਤੇ ਸਾਨੂੰ ਕਹਿੰਦਾ ਠੀਕ ਠਾਕ ਆ, ਵਧੀਆ?
ਉਹ ਬੰਦੇ ਨੇ
ਤੇ ਮੈਂ ਕਿਹਾ ਵਧੀਆ ਵਧੀਆ। ਮੈਂ ਕਿੱਥੇ ਚਲੇ? ਕਹਿੰਦਾ ਅਸੀਂ ਮੇਲੇ ਤੇ ਚੱਲੇ ਆ। ਨਾਂ ਜੇ ਲੈ ਤੇ ਦੋ ਚਾਰ ਜਣਿਆਂ ਦੇ ਤੇ ਚਲੇ ਗਿਆ ਉਹਨਾਂ ਲੈ ਕੇ, ਸਾਨੂੰ ਇੱਕ ਵਾਰ ਵੀ ਨਹੀਂ ਪੁੱਛਿਆਗਾ ਵੀ ਤੂੰ ਜਾਣਾ ਵਾ।
ਦੇਖ ਲਓ।
ਉਹ ਵੀ ਸਾਡੀ ਵੀਡੀਓ ਦੇਖੂਗਾ ਤੇ ਸੁਣੂਗਾ ਸਾਡੀਆਂ ਗੱਲਾਂ।
ਹਾਂ।
ਤੇ ਫੇਰ ਉਸ ਤੋਂ ਬਾਅਦ ਸਾਨੂੰ ਉਹ ਟੋਏ ਵਾਲੇ ਨਹੀਂ ਗਈ।
ਸਾਡਾ ਡਰਾਈਵਰ ਕਰ ਗਿਆ ਗੁੱਸਾ, ਕਹਿੰਦਾ ਅੱਜ ਜਾਣਾ ਹੀ ਜਾਣਾ।
ਹੌਲੀ ਹੌਲੀ। ਸੜਕ ਦੇਖੋ ਵੀ ਕਿੰਨੀ ਖਰਾਬ ਆਈ।
ਬਾ ਕੋਈ ਗੱਲ ਨਹੀਂ, ਉਹ ਵੀ ਸਾਨੂੰ ਮੇਲੇ ਤੇ ਮਿਲੂਗਾ ਤੇ ਅਸੀਂ ਉਸ ਤੋਂ ਉੱਥੇ ਆ ਕੇ ਉਹਦੇ ਨਾਲ ਥੋੜੀ ਜਿਹੀ ਵਾਰਤਾਲਾਪ ਕਰਾਂਗੇ ਮੇਲੇ ਦੇ ਬਾਰੇ।
ਕਿ ਤੂੰ ਦਿਲ ਤੇ ਨਾ ਲਾਇਆ ਕਰ, ਜਾਂ ਤੂੰ ਇਗਨੋਰ ਕਰਿਆ ਕਰ, ਬਲੌਕ ਚ ਪਾ ਦੇ ਇਹੋ ਜਿਹੇ ਬੰਦਿਆਂ ਨੂੰ।
ਨੰਬਰ ਡਿਲੀਟ ਕਰ ਦੇ, ਫੋਨ ਭੰਨ ਦੇ ਤੂੰ ਆਪਦਾ।
ਨਹੀਂ ਨਹੀਂ ਸਾਲੇ, ਉਹ ਨਾ ਇਹ ਨਾ ਕਹੋ, ਆਪਣਾ ਦਾ ਬੰਦਾ ਖਾਸ ਆ ਉਹ।
ਬੰਦਾ ਤਾਂ ਖਾਸ ਆ।
ਬੰਦਾ ਓਏ ਫਿਰ ਆਹੋ।
ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਵੇਂ ਕਰਨਵੀਰ ਹੋ ਗਿਆ। ਮੈਂ ਨਾਂ ਨਹੀਂ ਲੈਣਾ, ਬਸ ਵੀ ਉਹਦਾ ਐਗਜ਼ਾਮਪਲ ਲਾ ਲਓ ਵੀ ਜਿਵੇਂ ਕਿ ਕਰਨਵੀਰ ਹੋ ਗਿਆ।
ਹੂੰ।
ਹਾਂ, ਨਾਂ ਨਹੀਂ ਲੈਣਾ ਬੰਦੇ ਦਾ।
ਬੰਦਾ ਵਧੀਆ ਪਰ ਆਪਣਾ ਯਾਰਾਂ ਦਾ ਯਾਰ ਆ।
ਬੰਦਾ ਯਾ ਵਧੀਆ ਪੂਰਾ ਗੁੱਡ ਆ।
ਹਾਂ।
ਉਹ ਇੱਥੋਂ ਭੈਣੀ ਨੂੰ ਜਾਣਾ।
ਇੱਥੋਂ ਭੈਣੀ
ਉਹ ਇੱਕ ਇੱਕ ਬਾਅਦ ਬੰਦਾ ਕਬੀਲਦਾਰ ਹੋ ਜਾਂਦਾ ਕਹਿੰਦੇ।
ਹਾਂ।
ਤੁਹਾਨੂੰ ਭੈਣੀ ਆਊਗਾ।
ਆਹੋ।
ਇਹਦਾ ਭੈਣੀ ਰੋੜਾ ਭੈਣੀ ਆ ਸਾਲਿਓ।
ਕੋਲ ਨੂੰ ਰਾਹ ਜਾਂਦਾ ਸਾਰਾ।
ਆ ਹੁਣ ਰਾਜਗੜ੍ਹ ਆਉਣਾ।
ਆ ਫੇਰ
ਉਹੀ ਲਈ ਜਾਂਦਾ ਰਾਜਗੜ੍ਹ ਕਿੱਧਰ ਪਏ
ਫਿਰ ਮੈਨੂੰ ਪਤਾ ਵਾ, ਲਫੜਾ ਮਾਰੂ ਕੰਮ ਦੀ ਚੜਦੀ ਉੱਤੇ ਜਾ।
ਗਲਤ ਨਾ ਲੈ ਜੀ।
ਸਾਲਾ ਲਫੜਾ ਕੇ।
ਆਹ ਇਹ ਤਾਂ ਹੀ ਲਈ ਆਉਂਦਾ ਲਾਈਟਾਂ।
ਜਾਣਾ ਅਹਿਮਦਗੜ੍ਹ ਆ, ਇੱਥੇ ਤੁਰਿਆ ਫਿਰਦਾ।
ਓਏ ਫਿਰ ਆਹੋ, ਇੱਥੋਂ ਆਪਾਂ ਭੈਣੀ ਨੂੰ ਹੋ ਜਾਣਾ, ਭੈਣੀ ਤੋਂ ਲਤਾਲਾ ਨਾਲ ਹੀ ਛਪਾ।
ਹੂੰ। ਇੱਥੇ ਲੜਾਈ ਹੋ ਗਈ ਯਾਰ।
ਲੜਾਈ ਹੋ ਗਈ, ਉਹਦੇ ਦਾਰੂ ਪਿੱਛੇ ਲੜ ਪਏ, ਝੂਟੇ ਪਿੱਛੇ।
ਉਹ ਦੇਖੋ
ਲੜਾਈ ਹੋ ਗਈ, ਲੜਾਈ।
ਆਂਡਲੂ ਦਾ ਬੰਦਾ, ਆਂਡਲੂ ਦਾ ਬੰਦਾ, ਉਹ ਆਂਡਲੂ ਦਾ ਕੋਚ ਸੀਗਾ ਫੁੱਟਬਾਲ ਵਾਲਾ।
ਓਏ ਇੱਕ ਮਿੰਟ, ਜਾਣਦਾ ਤੂੰ ਉਹਨੂੰ?
ਫੁੱਟਬਾਲ ਦਾ ਕੋਚ।
ਉਹ ਬਾਈ ਦੇਖੋ ਚੰਡੋਲ ਕਿੰਨੇ ਸੋਹਣੇ ਲੱਗਦੇ ਆ।
ਕਿੱਡੇ ਕਿੱਡੇ ਚੰਡੋਲ ਨੇ ਹਨਾ, ਦੇਖ ਓਏ।
ਇਹ ਕਿੱਥੇ ਲੱਗੀ ਹੋਈ ਹੈ ਚੰਡੋਲਾ?
ਇਹ ਲੱਗੀ ਆ ਛਪਾਰ।
ਨਹੀਂ, ਇਹ ਖੇਤ 'ਚ ਲੱਗਦੀਆਂ ਗਾ।
ਛਪਾਰ ਦੇ ਮੇਲੇ ਦੇ ਵਿੱਚੋਂ
ਇਹ ਜਗ੍ਹਾ ਉੱਤੇ ਬਣੀ ਹੋਈ ਆ।
ਬਾਬੇ ਦੀ ਜਗ੍ਹਾ ਵਾ ਕਹਿੰਦੇ ਉੱਥੇ ਆ।
ਬਾਬਾ ਕੁੱਕਾ ਮਾੜੀ ਦੀ।
ਹੂੰ।
ਉਹ ਵੱਡੀ ਕਿਸ਼ਤੀ ਆ ਤੂੰ।
ਆਹ ਦੇਖ ਸਕਦੇ ਹੋ ਜਾਮ ਬਹੁਤ ਵੱਡਾ ਲੱਗਿਆ ਹੋਇਆ। ਛਪਾਰ ਪਹੁੰਚ ਚੁੱਕੇ ਆ ਇਸ ਟਾਈਮ। ਉਹ
ਇੱਧਰ ਮਗਰ ਵੀ ਦਿਖਾ ਇਹਨੂੰ।
ਮਗਰ
ਇਸ ਟਾਈਮ ਆਪਾਂ ਛਪਾਰ ਪਹੁੰਚ ਚੁੱਕੇ ਆ।
ਗੋਗੀ ਹੈਗਾ ਮਾਰਨ ਦਾ ਥੱਪਾ
ਸਾਲਿਆ ਦੇਖ ਕੇ ਬਾਅਦ ਵਿੱਚ ਤਾਂ ਕਈ ਵਾਰ ਆਵਾਜ਼ ਰਹਿ ਜਾਂਦੀ ਆ।
ਕੋਈ ਚੱਕਰ ਨਹੀਂ, ਮਾੜਾ ਮੋਟਾ ਗੋਲਾ ਖਾ ਕੇ ਤੇ ਅੱਖ ਗੱਟੀ ਜੀ ਫਿਰਦੇ ਨੇ ਨਾ।
ਓਏ ਇੱਧਰ ਹੋ ਜਾ ਓਏ, ਲੜਾਈ ਹੋਈ ਹੋਈ ਆ ਉਹ ਦੇਖ।
ਇਹਦੀ ਕਿਰਚ ਕੱਢ ਲਾ,
ਘਰੇ ਭੁੱਲਿਆ।
ਇਹ ਉੱਤੇ ਨਾ ਚੜਾ ਦੇਵੇ ਤੇਰੇ, ਇੱਧਰ ਹੋ ਜਾ।
ਉਹਦਾ ਬਹੁਤ
ਆਏ ਓਏ।
ਕੀ ਚੱਕਰ ਪੈ ਗਿਆ ਬਾਈ?
ਇੱਧਰ ਦੀ ਆਉਣ ਵਾਲੀ ਆ ਕਹਿੰਦੇ।
ਕੀ ਝਲਕੀ ਆਉਣ ਵਾਲੀ ਆ?
ਝੜਕੀ ਆਉਂਦੀ ਇੱਧਰ ਦੀ, ਇੱਧਰ ਦੀ ਝੜਕੀਆਂ ਆਉਂਦੀਆਂ ਕਹਿੰਦੇ।
ਡੀਸੀ ਮੋੜ ਤਾਂ, ਡੀਸੀ ਮੋੜ ਤਾਂ।
ਦੀਦੀ ਤੈਨੂੰ ਮੋੜਤਾ ਸਾਲੇ ਉਹਨਾਂ ਨੇ। ਇੱਧਰ ਦੀ ਆਉਣ ਵਾਲੀ ਨੇ, ਇੱਧਰ ਦੀ ਝੜਕੀ ਆਉਣੀ। ਓਏ ਪਤਾ ਨਹੀਂ
ਬੱਖੀ ਜੀ ਨਾ ਕੋਈ ਉਹ ਮਾਰੇ।
ਜਾਓਗੇ ਨਾ ਤੁਸੀਂ ਯਾਦ ਫਿਰ ਅੱਧੇ ਘੰਟੇ ਤੱਕ ਡਾਂਗ ਬਣਾਉਣ ਲੱਗ ਜਾਣੀ।
ਭੈਣ ਕਲੀਅਰ ਕਰ ਨਹੀਂ ਦਿਖ ਰਿਹਾ।
ਫੇਰ ਹਿੱਲ ਜੁਲਦਾ ਹੀ ਨਹੀਂ ਹੋ ਰਹੀ। ਚੱਲ ਤੇ
ਹੁਣ ਸਹੀ ਦਿਖੇ।
ਆ ਦੇ ਵੱਡ ਬਈ, ਆ ਦੇ ਬਣਿਆ।
ਉਹ ਡੀ ਆ ਦੇ ਓਏ ਕਰ ਵੀ ਤੇ।
ਆ ਜੋ ਦੇਖਿਆ ਉਹਨੇ ਆ।
ਆਪਾਂ ਵੀਰੇ ਪਹੁੰਚ ਗਏ ਜੀ ਬਾਹਰ, ਦੇਖੋ ਤੇ ਮਾਹੌਲ ਤੁਸੀਂ ਦੇਖ ਹੀ ਸਕਦੇ ਹੋ ਚੰਡੋਲਾ। ਲਾਈਟਾਂ ਹੀ ਲਾਈਟਾਂ ਕਹਿੰਦੇ, ਪੂਰਾ ਜਗਮਗ ਜਗਮਗ ਹੋਇਆ ਪਿਆ ਚਾਰੇ ਪਾਸੇ। ਕਹਿੰਦੇ ਰਸ਼ ਪੂਰਾ ਕਹਿੰਦੇ।
ਵੀਰੇ ਇਕੱਠ ਬਹੁਤ ਜ਼ਿਆਦਾ ਆ ਤੇ ਆਪਾਂ ਇਸ ਟਾਈਮ Chapar ਪਹੁੰਚ ਚੁੱਕੇ ਆ। ਹਾਂ, ਇੰਨੀ ਦੁਨੀਆ।
ਉਹ ਝੂਟੇ ਲੈਣੇ ਆ ਜਾਓ, ਉਹ ਤਾਂ ਬੰਦ ਹੋ ਗਿਆ।
ਉਹਦੇ ਤੇ ਚੱਲਦੇ ਆ, ਉਹ ਵੀ ਬੰਦ ਹੋ ਗਿਆ। ਉਹਨਾਂ ਦਾ ਦਿਨੇ ਆਉਣਾ ਪੈਣਾ।
ਆਹ ਦੇਖ ਸਕਦੇ ਹੋ ਜਾਮ ਬਹੁਤ ਵੱਡਾ।
ਅਸੀਂ ਹੋ ਗਏ ਲੇਟ, ਸਾਡੇ ਨਾਲ ਬਹੁਤ ਮਾੜੀ ਹੋ ਗਈ ਆ।
ਅਸੀਂ ਬਈ ਯਾਰ ਨਾ ਲੇਟ ਹੋ ਗਏ ਆ, ਆਪਾਂ Chapar ਆਏ ਸੀ ਤੇ ਇੱਥੇ ਨਾ ਆਪਾਂ ਲੇਟ ਹੋ ਗਏ ਥੋੜਾ, ਸਾਰਾ ਬੰਦ ਕਰਤਾ ਤੇ ਹੁਣ ਆਪਾਂ ਰਾਏਕੋਟ ਜਾਂਦੇ ਆ ਵੀਰੇ।
ਅਸੀਂ ਛਪਾਰ ਦੇ ਮੇਲੇ ਤੇ ਆਏ ਆ।
ਹਾਂ,
ਆਹ ਤੁਹਾਨੂੰ ਆਪਾਂ
ਘੁਮਾ ਦੇ ਕੈਮਰਾ ਸਾਰੇ ਪਾਸੇ ਦੇਖ ਸਕਦੇ ਹੋ ਵੈਰਾਈਟੀ
ਬਸ ਹਾਂ, ਇੰਨੀ ਕੀ ਵੀਡੀਓ ਬਣਾ ਸਕੇ ਅਸੀਂ। ਹੁਣ ਤੁਹਾਨੂੰ ਰਾਏਕੋਟ ਦਾ ਮੇਲਾ ਦਿਖਾਵਾਂਗੇ।
ਆਹ ਸਾਰਾ ਵੀਰੇ ਇੱਥੇ ਬੰਦ ਕਰ ਚੁੱਕਿਆ ਯਾਰ,
ਓਏ ਆ ਜਾਓ, ਰਾਏਕੋਟ ਚੱਲਦੇ।
ਘੁਮਾ ਦੇ ਘੁਮਾ ਦੇ ਹੁਣ ਅਸੀਂ ਰਾਏਕੋਟ ਸ਼ਹਿਰ ਜਾਂਦੇ, ਉੱਧਰ ਉਹਦੀ ਜ਼ੂਮਿੰਗ ਕਰਦੇ ਥੋੜੀ।
ਆਹ ਕਿਸ਼ਤੀਆਂ ਵਗੈਰਾ ਸਭ ਕੁਝ ਬੰਦ ਕਰਤਾ।
ਜਸ਼ਨ ਆ ਜਾ,
ਇੱਥੇ ਤਾਂ ਵੀਰੇ ਬੰਦ ਹੋ ਚੁੱਕਿਆ ਜਾਂ ਆਵਾਜ਼ ਆ ਰਹੀ ਆ। ਤੇ ਹੁਣ ਇਸ ਟਾਈਮ ਆਪਾਂ ਰਾਏਕੋਟ ਚੱਲਦੇ ਆ ਵੀਰੇ ਅੱਗੇ।
ਚੱਲ ਚੱਲ। ਓਏ ਇੱਕ ਦੂਜੇ ਦਾ ਬਾਂਹ
ਲੋ ਬਾਈ ਆਪਾਂ ਪਹੁੰਚ ਗਏ ਆ ਰਾਏਕੋਟ। ਇਸ ਟਾਈਮ ਆਪਾਂ ਰਾਏਕੋਟ ਪਹੁੰਚ ਚੁੱਕੇ ਆ। ਰਾਏਕੋਟ ਮੇਲਾ ਬਹੁਤ ਹੀ ਜ਼ਿਆਦਾ
ਤੂੰ ਲੈ ਚੱਲਿਆ ਚਲੋ ਨਹੀਂ ਜਾ ਕੀ ਕਰੀਏ, ਨਾਤੀ ਧੋਤੀ ਰਹਿ ਗਈ, ਬੂਤ ਤੇ ਮੱਖੀ ਬਹਿ ਗਈ।
ਚੱਲ ਆਪਣੀ ਇਹਦੇ ਚ ਆਪਣੀ ਗਲਤੀ, ਆਪਾਂ ਲੇਟ ਗਏ ਆ।
ਤੂੰ ਸ਼ਰੀਰ ਨਾਲ ਟਕਾ ਨਹੀਂ।
ਚਲਾ ਰੇ ਗੋਡਾ ਕਿੰਨੇ ਤੇ ਚੱਲੇ ਦੇਖ।
ਹੁਣੀ ਤਾਂ ਇਹ ਆਹ ਸਾਰੇ ਮੈਸੇਜ ਆਉਣ ਆਏ ਆ।
ਗੀਤ ਛੱਡ ਯਾਰ, ਗੀਤ ਛੱਡ ਤੂੰ, ਗੀਤ ਛੱਡ ਤਾਂ ਭਲਾ ਉਧਰ ਨਹੀਂ ਦੀਂਦੀ ਤਾਂ ਗਾਂ ਵਾ।
ਚੰਡੋਲ ਬੰਦ ਕਰਤੇ ਨਹੀਂ ਤੇ ਇੱਥੇ ਦੇਖ ਜਾਣਾ ਸੀ।
ਓਏ ਉਹਦੇ ਤਾਂ ਚੰਡੋਲ
ਬੰਦ ਕਰਤੇ ਯਾਰ।
ਉਹ ਜੋ ਘੁੰਮੀ ਤਾਂ ਜਾਂਦੀ ਆ, ਉਹਦੇ ਲੋਕਾਂ ਨੇ ਉਹੀ ਮੈਂ ਚਲੇ ਜਾਣਾ ਸੀਗਾ, ਚੰਡੋਲ ਬੰਦ ਕਰਤੀ।
ਬੰਦ ਆ, ਇੱਧਰ ਤਾਂ ਬੰਦ ਆ ਯਾਰ।
ਘੱਟ ਘੱਟ ਐਤਕੀ ਨਾ, ਕੁਝ ਵੀ ਨਹੀਂ ਹੈਗਾ ਉਹਦੇ ਟਾਈਮ
ਤੇ ਫਿਰ ਇਹ ਕੀ ਕਰ ਰਹੇ ਇੰਨੇ ਲੋਕ ਇੱਥੇ?
ਆਹ ਦੇਖ ਇੱਧਰ ਉਹਦੇ ਬੰਦ
ਇੰਨੇ ਲੋਕਾਂ ਤੇ ਕਾਹਦਾ
ਘਰਾਂ ਨੂੰ ਜਾਂਦੇ ਨੇ ਲੋਕੀ।
ਔਰ ਚੰਡੋਲ ਇਸ ਟਾਈਮ ਬੰਦ ਆ ਜੀ, ਬਾਕੀ ਦੇਖ
ਤੂੰ ਆਹ ਤੇ ਲਾਈਟਾਂ ਲੈ
ਆ ਲਿਆ ਵੀ ਬੰਦ ਚੜਾਲ ਪਈ ਆ ਵੀ।
ਨਹੀਂ ਰਹੀ ਹੈਗੀ ਇਹਦੇ ਚ, ਇੱਧਰ ਨਹੀਂ ਦੇਖ ਨਹੀਂ ਰਹੀ ਹੈਗੀ, ਚੰਡੋਲ ਬੰਦ ਆ ਇਸ ਟਾਈਮ। ਤੇ ਇੱਧਰਲੀ ਚੰਡੋਲ ਵੀ ਬੰਦ ਆ ਜੀ, ਦੇਖ ਸਕਦੇ ਹੋ।
ਆ ਮੈਂ ਜਿਹੜੀ ਤੁਤਲੀ ਜਿਹੀ ਆਵਾਜ਼ ਕੱਢਦੇ ਨਾ ਸਾਲੇ ਦੇ ਗੱਜ ਬੜੀ ਜਾ ਕੇ ਹੈ ਕਿ ਨਹੀਂ?
ਤੇ
ਉਹ ਵਾਲੇ ਮੈਂ ਉਹ ਲਾਟ ਹੀ ਮੋਰੇ।
ਤਾ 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 100 ਰੁਪਿਆ, 100 ਰੁਪਏ ਚ ਪਤੀਲਾ ਲੈ ਹੋਈ ਭੈਣ ਜੋ ਵੀ ਫਿਰ।
ਇੱਧਰ ਵੀ ਚੰਡੋਲ ਬੰਦ ਆ ਜੀ। ਰਾਏਕੋਟ ਵੀ ਲਗਭਗ ਸਮਾਪਤੀ ਦੇ ਨੇੜੇ ਤੇੜੇ ਹੀ ਆਈ ਕੰਮ।